ਘਰ ਵਾਲੇ ਦਾ ਨਾਂ ਕੀ ਆ?
ਬਲਕਾਰ ਸਿੰਘ।
ਕੀ ਗੱਲ ਹੋਈ ਤੁਹਾਡੇ ਪਤੀ ਨੂੰ?
ਉਹ ਲੱਤ ਟੁੱਟੀ ਇਹਦੀ।
ਅੱਛਾ।
ਹਾਂਜੀ।
ਤੇ ਘਰ ਦਾ ਇਲਾਜ ਨਹੀਂ ਕਰਾਇਆ?
ਨਹੀਂ ਜੀ।
ਕਿ ਰਿਸ਼ਤੇਦਾਰਾਂ ਨੇ ਨੀ ਮਦਦ ਕੀਤੀ?
ਨਹੀਂ ਕੀਤੀ ਵੀਰ।
ਜਿਸ ਤਰ੍ਹਾਂ ਵੇਖਿਆ ਕਿ ਤੁਸੀਂ ਛੰਨ ਜੀ ਪਾ ਕੇ ਬੈਠੇ ਜੋ।
ਹਾਂਜੀ, ਨਹੀਂ, ਮੱਤ ਦੇਣੀ ਚਾਹੀਦੀ ਵੀਰ।
ਤੇ ਬੱਚੇ ਕਿੰਨੇ ਤੁਹਾਡੇ?
ਬੱਚਾ ਇੱਕੋ ਹੀ ਆ।
ਆ ਛੰਨ ਪਾਈ ਦੇ ਅਹ,
ਉਹ ਵੀ ਅੱਡ ਬਾਹਰ ਕਮਰਾ ਉਹਦੇ ਕੋਲੇ।
ਅੱਛਾ।
ਹਾਂਜੀ।
ਤੇ ਕੀ ਹੁਣ ਮੰਗ ਕਰੋਗੇ ਤੁਸੀਂ?
ਮੱਤ ਕਰੋ ਵੀਰ ਜੀ, ਸਾਡੇ ਕੰਮ ਕਾਰ ਕਰਦੀ ਬਾਹਰ ਦਾ, ਮੇਰੇ ਤੋਂ ਨਹੀਂ ਪੈਂਦਾ ਹੁਣ।
ਹੂੰ।
ਕਮਰਾ ਨਹੀਂ ਪੈਂਦਾ ਵੀਰੇ।
ਅੱਛਾ।
ਹਾਂਜੀ।
ਤੇ ਕਿਸੇ ਰਿਸ਼ਤੇਦਾਰ ਨੇ ਨੀ ਮਦਦ ਕੀਤੀ?
ਨਹੀਂ ਕਰਦੇ ਨੇ।
ਪਿੰਡ ਵਾਲਿਆਂ ਨੂੰ ਨੀ ਦੱਸਿਆ?
ਨਹੀਂ ਜੀ।
ਕਿਸੇ ਨੇ ਨੀ ਮਦਦ ਕੀਤੀ?
ਨਹੀਂ ਕੀਤੀ।
ਤਾਂ ਕੀ ਮ- ਮੰਗ ਕਰੋਗੇ ਉਹਨਾਂ ਨੂੰ?
ਸਹਾਇਤਾ ਕਰੋ ਮਾੜੀ ਮੋਟੀ, ਕਮਰਾ ਪਾ ਕੇ ਦਿਓ ਮੈਨੂੰ ਤੇ ਮਦਦ ਕਰੋ ਮੇਰੀ, ਇਲਾਜ ਕਰਾਓ। ਕਮਰਾ ਚਾਹੀਦਾ ਵੀਰ ਜੀ, ਪ- ਪਾ ਦਿੱਤਾ ਜਾਵੇ।
ਇੱਕ ਇਲਾਜ ਕਰਾਇਆ ਜਾਵੇ।
ਇੱਕ ਇਲਾਜ ਕਰਾਓ ਜੀ ਵੀਰ ਜੀ। ਬਹੁਤ ਬਹੁਤ ਧੰਨਵਾਦ ਵੀਰ ਜੀ ਤੇਰਾ।
ਹਰਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਆ?
ਸਭਰਾ।
ਕੀ ਲੱਗਦੇ ਤੁਹਾਡੇ ਆ ਜਿਹੜੇ?
ਇਹ ਮੇਰੇ ਚਾਚਾ ਜੀ ਆ।
ਅੱਛਾ, ਕੀ ਮਸਲਾ ਕੀ ਹੈ?
ਮਸਲਾ ਇਹ ਹੈ ਕਿ ਇੱਕ ਤੇ ਇਹਨਾਂ ਦੀ ਲੱਤ ਟੁੱਟੀ ਆ, ਇੱਕ ਉਹਨਾਂ ਦਾ ਇਲਾਜ ਕਰਾਇਆ ਜਾਵੇ, ਇੱਕ ਵਿਚਾਰੇ ਰਹਿੰਦੇ ਛੰਨ 'ਚ ਆ, ਤੇ ਵਿਚਾਰਿਆਂ ਦੀ ਚਲੋ ਕੋਈ ਕਮਰੇ ਦੀ ਸਹਾਇਤਾ ਕੀਤੀ ਜਾਵੇ ਵੀ ਕੋਈ ਵਿਚਾਰੇ ਆਪਣੀ ਮਾਤੜ ਕੋਈ ਛੰਨ ਅਹ ਛੰਨ ਦੇ ਵਿੱਚ ਰਹਿੰਦੇ, ਵਿਚਾਰਿਆਂ ਦਾ ਜ਼ਿਆਦਾ ਕੰਮ ਔਖਾ, ਜਦੋਂ ਮੀਂਹ ਆਉਂਦਾ ਉਦੋਂ ਚੋਂਦਾ ਪੈਂਦੀ ਹੈ ਕਿ ਮੈਂ ਆਪ ਵੇਖਿਆ ਕਈ ਵਾਰੀ ਇੱਥੇ ਚੋਂਦੀ ਆਣ ਕੇ, ਜਦੋਂ ਦੁੱਖ ਹੁੰਦਾ ਵੇਖ ਕੇ ਵੀ ਚਲੋ ਇਹਨਾਂ ਦੀ ਗਰੀਬਾਂ ਦੀ ਮਦਦ ਕੀਤੀ ਜਾਵੇ ਕੋਈ।
ਹੂੰ। ਕਿੰਨੇ ਬੱਚੇ ਕਿੰਨੇ ਇਹਦੇ?
ਬੱਚੇ ਮੁੰਡਾ ਇੱਕ ਆ ਜੀ।
ਕੀ ਅੱਡ ਬਾਹਰ ਹੋ?
ਹਾਂਜੀ, ਅੱਡ ਬਾਹਰ।
ਉਹ ਨਹੀਂ ਕੋਈ ਇਹਨਾਂ ਨੂੰ ਸੱਤ ਦਿੰਦਾ?
ਨਹੀਂ ਜੀ, ਉਹ ਆਪ ਨਸ਼ਾ ਪਤਾ ਕਰਦਾ, ਉਹ ਨਹੀਂ ਇਹਨਾਂ ਦੇ ਲਾਗੇ ਨਹੀਂ ਲੱਗਦਾ।
ਤਾਂ ਕੀ ਮੰਗ ਕਰੋਗੇ ਉਹਨਾਂ ਨੂੰ?
ਕਿ ਇਹਨਾਂ ਦੀ ਗਰੀਬਾਂ ਦੀ ਵਿਚਾਰਿਆਂ ਦੀ ਸਹਾਇਤਾ ਕੀਤੀ ਜਾਵੇ, ਕੋਈ ਇਲਾਜ ਕਰਾਇਆ ਜਾਵੇ ਤੇ ਕਮਰਾ ਪਾ ਦੇ ਪੈ ਜੇ, ਵਧੀਆ ਹੋ ਜਾਊਗਾ। ਚਲੋ ਮਦਦ ਕਰਦੇ ਆ ਵੀ ਚਲੋ ਜੋ ਭੈਣ ਭਰਾ ਸੇਵਾ ਕਰਨਗੇ, ਵਧੀਆ ਜੀ, ਸਹੀ ਗੱਲ ਆ ਵੀ ਕਰਦੇ ਹੋ ਵਿਚਾਰਿਆਂ ਦੀ ਗਰੀਬਾਂ ਦੀ ਮਦਦ।